ਉਹਨਾਂ ਨੇ ਜੀ ਦੇਖ, ਮੇਰਾ ਨਾਮ ਬੱਲੋ ਹੈ ਜੀ।
ਕਿਹੜੀ ਜਗ੍ਹਾ ਰਹਿੰਦੇ ਹੋ?
ਅਸੀਂ ਰਹਿੰਦੇ ਸੋ ਕਾਠ ਸੁਨ ਗਣੇਸ਼ਪੁਰ ਸੋਨਾ।
ਕੀ ਗੱਲ ਹੋਈ ਹੋਵੇ?
ਉਹਨੂੰ ਬੇਟੀ ਹੋਈ ਹੈ ਗੁੜੀਆ ਨੂੰ ਆਪਰੇਸ਼ਨ ਨਾਲ।
ਤੁਹਾਡੀ ਬੇਟੀ ਲੱਗਦੀ ਹੈ?
ਸਾਡੀ ਪੋਤੀ ਆ ਜੀ, ਮੇਰੇ ਭਰਾ। ਜਿੰਨੇ ਚਿਰ ਨੂੰ ਸਾਡੇ ਆਏ, ਉਹਨੇ ਚਿਰ ਨੂੰ ਇਹਨਾਂ ਨੇ ਆਪਰੇਸ਼ਨ ਕਰਤਾ ਜੀ। ਸਾਡੇ ਤੇ ਜਦੋਂ ਆਏ ਨਾ, ਜਦੋਂ ਉਹਦਾ ਆਪਰੇਸ਼ਨ ਹੋ ਗਿਆ, ਗੁੜੀਆ ਚੱਕ ਤੇ ਇਹਨਾਂ ਨੇ ਇਹਨਾਂ ਨੇ ਆਪਰੇਸ਼ਨ ਕਿਹਾ। ਇਹਨਾਂ ਨੇ ਜਦੋਂ ਐਮ ਆਰ I ਕਰਾਈ, ਐਮ ਇਹਦੀ ਵਿੱਚ ਨਾੜੀ ਜਿਹੜੀ ਬਾਥਰੂਮ ਵਾਲੀ ਸੀ, ਉਹ ਵਿੱਚ ਆਪਰੇਸ਼ਨ ਦੇ ਸੀ ਜੀ ਇਹਨਾਂ ਨੇ। ਬੱਚੀ ਦਾ ਆਪਰੇਸ਼ਨ ਚੋਂ ਬਾਥਰੂਮ ਆਇਆ ਹੀ ਨਹੀਂ।
ਡਾਕਟਰ ਦੀ ਗਲਤੀ?
ਇਹ ਸਰ ਪੇਸ਼ੈਂਟ ਸਾਡੇ ਕੋਲ ਆਈ ਸੀਗੀ, ਇਹਦਾ ਸਿਜ਼ੇਰੀਅਨ ਹੋਇਆ ਸੀਗਾ ਸਾਡੇ ਕੋਲ ਗਿਆਰਾਂ ਤਰੀਕ ਨੂੰ। ਉਸ ਪੇਸ਼ੈਂਟ ਆਲਰੇਡੀ ਪਹਿਲਾਂ ਇਹਦਾ ਇੱਕ ਸਿਜ਼ੇਰੀਅਨ ਹੋਇਆ ਹੋਇਆ ਸੀਗਾ ਪੰਜ ਸਾਲ ਪਹਿਲਾਂ ਤੇ ਬੀਪੀ ਹਾਈ ਸੀਗਾ, ਲਿਵਰ ਤੇ ਆਲਰੇਡੀ ਇਫੈਕਟ ਪੈ ਚੁੱਕਿਆ।
ਜੀਵਨ ਹੌਸਪੀਟਲ ਪਟਿਆਲਾ ਦੇ ਡਾਕਟਰਾਂ ਦੇ ਉੱਪਰ ਗਰਭਵਤੀ ਮਹਿਲਾ ਨੂੰ ਮਾਰਨ ਦੇ ਪਰਿਵਾਰਕ ਮੈਂਬਰਾਂ ਨੇ ਲਗਾਏ ਆਰੋਪ। ਡਾਕਟਰ ਨੇ ਆਖਿਆ, ਸਾਡੇ ਹਸਪਤਾਲ ਵਿੱਚ ਨਹੀਂ ਹੋਈ ਮੌਤ। ਆਖਿਰ ਕਿਸ ਦੀ ਗਲਤੀ ਨਾਲ ਹੋਈ ਮਹਿਲਾ ਦੀ ਮੌਤ?
ਮੇਰਾ ਨਾਮ ਬੱਲੋ ਹੈ ਜੀ।
ਕਿਹੜੀ ਜਗ੍ਹਾ ਰਹਿੰਦੇ ਹੋ?
ਅਸੀਂ ਰਹਿੰਦੇ ਸੋ ਕਾਠ ਸੁਨ ਗਣੇਸ਼ਪੁਰ ਸੋਨਾ।
ਕੀ ਗੱਲ ਹੋਈ ਹੋਵੇ?
ਉਹਨੂੰ ਬੇਟੀ ਹੋਈ ਹੈ ਗੁੜੀਆ ਨੂੰ ਆਪਰੇਸ਼ਨ ਨਾਲ।
ਤੁਹਾਡੀ ਬੇਟੀ ਲੱਗਦੀ ਹੈ?
ਸਾਡੀ ਪੋਤੀ ਆ ਜੀ, ਮੇਰੇ ਭਰਾ ਦੀ ਪੋਤੀ ਆ।
ਕੀ ਗੱਲ ਹੋਈ?
ਉਹਨਾਂ ਨੂੰ ਕੁਛ ਨਹੀਂ ਜੀ, ਕੋਈ ਇੰਨੀ ਸੋਹਣੀ ਬਣ ਕੇ ਆਈ ਆ, ਐਨ ਲਾਹ ਪਾ ਕੇ ਆਈ ਆ ਕੁੜੀ, ਚੰਗਾ ਸੁਰਖੀ ਬਿੰਦੀ ਲਾ ਕੇ ਆਈ ਆ। ਉਹਨਾਂ ਨੇ ਜੀ ਦੇਖ, ਮੇਰਾ ਨਾਮ ਬੱਲੋ ਹੈ ਜੀ।
ਕਿਹੜੀ ਜਗ੍ਹਾ ਰਹਿੰਦੇ ਹੋ?
ਅਸੀਂ ਰਹਿੰਦੇ ਸੋ ਕਾਠ ਸੁਨ ਗਣੇਸ਼ਪੁਰ ਸੋਨਾ।
ਕੀ ਗੱਲ ਹੋਈ ਹੋਵੇ?
ਉਹਨੂੰ ਬੇਟੀ ਹੋਈ ਆ ਗੁੜੀਆ ਨੂੰ ਆਪਰੇਸ਼ਨ ਨਾਲ।
ਤੁਹਾਡੀ ਬੇਟੀ ਲੱਗਦੀ ਹੈ?
ਸਾਡੀ ਪੋਤੀ ਆ ਜੀ, ਮੇਰੇ ਭਰਾ। ਜਿੰਨੇ ਚਿਰ ਨੂੰ ਸਾਡੇ ਆਏ, ਉਹਨੇ ਚਿਰ ਨੂੰ ਇਹਨਾਂ ਨੇ ਆਪਰੇਸ਼ਨ ਕਰਤਾ ਜੀ। ਸਾਡੇ ਤੇ ਜਦੋਂ ਆਏ ਨਾ, ਜਦੋਂ ਉਹਦਾ ਆਪਰੇਸ਼ਨ ਹੋ ਗਿਆ, ਗੁੜੀਆ ਚੱਕ ਤੇ ਇਹਨਾਂ ਨੇ ਇਹਨਾਂ ਨੇ ਆਪਰੇਸ਼ਨ ਕਿਹਾ। ਇਹਨਾਂ ਨੇ ਜਦੋਂ ਐਮ ਆਰ I ਕਰਾਈ, ਐਮ ਇਹਦੀ ਵਿੱਚ ਨਾੜੀ ਜਿਹੜੀ ਬਾਥਰੂਮ ਵਾਲੀ ਸੀ, ਉਹ ਵਿੱਚ ਆਪਰੇਸ਼ਨ ਦੇ ਸੀ ਜੀ ਇਹਨਾਂ ਨੇ। ਬੱਚੀ ਦਾ ਆਪਰੇਸ਼ਨ ਚੋਂ ਬਾਥਰੂਮ ਆਇਆ ਹੀ ਨਹੀਂ।
ਡਾਕਟਰ ਦੀ ਗਲਤੀ?
ਇਹ ਸਰ ਪੇਸ਼ੈਂਟ ਸਾਡੇ ਕੋਲ ਆਈ ਸੀਗੀ, ਇਹਦਾ ਸਿਜ਼ੇਰੀਅਨ ਹੋਇਆ ਸੀਗਾ ਸਾਡੇ ਕੋਲ ਗਿਆਰਾਂ ਤਰੀਕ ਨੂੰ। ਉਸ ਪੇਸ਼ੈਂਟ ਆਲਰੇਡੀ ਪਹਿਲਾਂ ਇਹਦਾ ਇੱਕ ਸਿਜ਼ੇਰੀਅਨ ਹੋਇਆ ਹੋਇਆ ਸੀਗਾ ਪੰਜ ਸਾਲ ਪਹਿਲਾਂ ਤੇ ਬੀਪੀ ਹਾਈ ਸੀਗਾ, ਲਿਵਰ ਤੇ ਆਲਰੇਡੀ ਇਫੈਕਟ ਪੈ ਚੁੱਕਿਆ।
ਜੀਵਨ ਹੌਸਪੀਟਲ ਪਟਿਆਲਾ ਦੇ ਡਾਕਟਰਾਂ ਦੇ ਉੱਪਰ ਗਰਭਵਤੀ ਮਹਿਲਾ ਨੂੰ ਮਾਰਨ ਦੇ ਪਰਿਵਾਰਕ ਮੈਂਬਰਾਂ ਨੇ ਲਗਾਏ ਆਰੋਪ। ਡਾਕਟਰ ਨੇ ਆਖਿਆ, ਸਾਡੇ ਹਸਪਤਾਲ ਵਿੱਚ ਨਹੀਂ ਹੋਈ ਮੌਤ। ਆਖਿਰ ਕਿਸ ਦੀ ਗਲਤੀ ਨਾਲ ਹੋਈ ਮਹਿਲਾ ਦੀ ਮੌਤ?
ਮੇਰਾ ਨਾਮ ਬੱਲੋ ਹੈ ਜੀ।
ਕਿਹੜੀ ਜਗ੍ਹਾ ਰਹਿੰਦੇ ਹੋ?
ਅਸੀਂ ਰਹਿੰਦੇ ਸੋ ਕਾਠ ਸੁਨ ਗਣੇਸ਼ਪੁਰ ਸੋਨਾ।
ਕੀ ਗੱਲ ਹੋਈ ਹੋਵੇ?
ਉਹਨੂੰ ਬੇਟੀ ਹੋਈ ਆ ਗੁੜੀਆ ਨੂੰ ਆਪਰੇਸ਼ਨ ਨਾਲ।
ਤੁਹਾਡੀ ਬੇਟੀ ਲੱਗਦੀ ਹੈ?
ਸਾਡੀ ਪੋਤੀ ਆ ਜੀ, ਮੇਰੇ ਭਰਾ ਦੀ ਪੋਤੀ ਆ।
ਕੀ ਗੱਲ ਹੋਈ?
ਉਹਨਾਂ ਨੂੰ ਕੁਛ ਨਹੀਂ ਜੀ, ਕੋਈ ਇੰਨੀ ਸੋਹਣੀ ਬਣ ਕੇ ਆਈ ਆ, ਐਨ ਲਾਹ ਪਾ ਕੇ ਆਈ ਆ ਕੁੜੀ, ਚੰਗਾ ਸੁਰਖੀ ਬਿੰਦੀ ਲਾ ਕੇ ਆਈ ਆ।